ਡਿਬੇਟ ਦਿੱਤੀ ਹੈ, ਉਹਦੇ ਵਿੱਚ ਕੀ ਕਿਹਾ ਗਿਆ? ਜਿਹੜੀਆਂ ਅਸੀਂ ਕਿਰਤੀ ਆ, ਜਿਹਨਾਂ ਦਾ ਪੀਐਫ ਦਾ ਪੈਸਾ ਉਹਦੇ ਕੰਨੀ ਪਿਆ, ਪੀਐਫ ਡਿਪਾਰਟਮੈਂਟ ਕੰਨੀ, ਉਹਨਾਂ ਨੇ ਇੱਕ ਲੱਖ ਰੁਪਇਆ ਲੋਨ ਦੀ ਪ੍ਰੋਵੀਜ਼ਨ ਰੱਖੀ ਹੈ, ਇੱਕ ਲੱਖ ਰੁਪਇਆ ਲੋਨ ਦੀ ਬਿਨਾਂ ਵਿਆਜ ਤੋਂ, ਜਿਹਦੇ ਵਿੱਚੋਂ ਚਾਲੀ ਪਰਸੈਂਟ ਸਬਸਿਡੀ ਆ। ਜਿਵੇਂ ਕੁੜੀਆਂ ਕੋਈ ਸਿਲਾਈ ਦਾ ਕੰਮ ਕਰਦੀਆਂ ਨੇ ਜਾਂ ਕੋਈ ਬੰਦਾ ਆਪਣਾ ਮਾੜੀ ਮੋਟੀ ਕੋਈ ਸ਼ੌਪ ਦਾ ਕੰਮ ਕਰਦਾ, ਉਹ ਸਾਨੂੰ ਮੈਡਮ ਨੇ ਆਸ਼ਵਾਸਨ ਦਵਾਇਆ, ਕਹਿੰਦੇ ਤਰਸੇਮ ਜੀ, ਤੁਸੀਂ ਇਹ ਕਿਰਤੀਆਂ ਬੰਦੇ ਦਾ ਕਰਵਾਓ, ਤੁਹਾਡੇ ਕੋਲ ਉਹ ਕੰਮ ਦਾ ਦਸ ਸਾਲ ਦਾ ਐਕਸਪੀਰੀਅੰਸ ਹੋਣਾ ਜ਼ਰੂਰੀ ਆ। ਜਿਵੇਂ ਜਗਦੀਸ਼ ਗੱਡੀ ਚਲਾਉਂਦਾ, ਇਹਨੇ ਕੋਈ ਗੱਡੀ ਪੁਰਾਣੀ ਲੈਣੀ ਆ, ਉਹਦੇ ਵਿੱਚ ਲੱਖ ਰੁਪਈਆ ਉਹਦੇ ਵਿੱਚ, ਜਾਂ ਜਿਵੇਂ ਕੁੜੀਆਂ ਕੋਈ ਸਿਲਾਈ ਕਢਾਈ ਦਾ ਕੰਮ ਕਰਦੇ ਨੇ ਘਰੇ, ਉਹਨੇ ਆਪਣਾ ਕਰਨਾ, ਇਹ ਬਹੁਤ ਵੱਡੀ ਪ੍ਰਾਪਤੀ ਆ ਸਾਡੀ ਜੇ ਕਿਸੇ ਕੋਈ ਕੰਮ ਕਰਨਾ ਚਾਹੁੰਦਾ ਚਾਹੁੰਦਾ ਬੰਦਾ। ਚਾਲੀ ਪਰਸੈਂਟ ਉਹਦੇ ਵਿੱਚ ਸਬਸਿਡੀ ਆ, ਸੱਠ ਹਜ਼ਾਰ ਰੁਪਇਆ ਸਿਰਫ ਬਿਨਾਂ ਵਿਆਜ ਤੋਂ ਲੋਨ ਆ। ਬੰਦਾ ਦਾ ਪੰਜ ਛੇ ਸੱਤ ਸੌ ਸੌ ਰੁਪਏ ਕਿਸ਼ਤ ਆ ਆਪਣਾ ਮਹੀਨੇ ਦੀ, ਦਸ ਸਾਲ ਦਾ ਹੋਊਗਾ। ਜਿਵੇਂ ਹੁਣ ਜਿੰਨਾ ਬੰਦਿਆਂ ਦੀਆਂ ਡੈਥਾਂ ਹੋ ਚੁੱਕੀਆਂ, ਜਿਵੇਂ ਹਰਬੰਸ ਦੀ ਡੈਥ ਹੋ ਗਈ ਆਪਣੇ ਬੰਦੇ ਦੀ, ਉਹਨਾਂ ਦੀ ਮਿਸਿਜ ਨੂੰ ਪੱਚੀ ਸੌ ਰੁਪਇਆ ਡਿਪਾਰਟਮੈਂਟ ਵੱਲੋਂ ਪੈਨਸ਼ਨ ਆ। ਇਹ ਏਜੰਡੇ ਇੱਕ ਦਿਨ 'ਚ ਨਹੀਂ ਬਣੇ, ਇਹ ਜਿਵੇਂ ਜਿਵੇਂ ਅਸੀਂ ਵਿੱਚ ਪੜ੍ਹਦੇ ਗਏ।
ਇਸੇ ਤਰ੍ਹਾਂ ਹੀ ਹਜ਼ਾਰਾਂ ਅਠਾਰਾਂ ਵੀਹ ਕਰੋੜ ਰੁਪਏ ਦੀ ਗ੍ਰਾਂਟ ਅਜੇ ਹੁਣੀ ਜਿਹੜੀ ਆਈ ਹੈ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਲਈ। ਇਸੇ ਤਰ੍ਹਾਂ ਹੀ ਸੀਵਰੇਜ, ਇਸੇ ਤਰ੍ਹਾਂ ਹੀ ਤੁਹਾਡੇ ਸਾਹਮਣੇ ਇੱਥੇ ਆਪਣੇ ਬਾਗੜੀਆਂ ਚੌਂਕ ਦੇ ਵਿੱਚ ਮੁਹੱਲਾ ਕਲੀਨਿਕ। ਇੱਕ ਇੱਕ ਕੰਮ ਕਰਕੇ ਜਿਹੜੇ ਆਮ ਆਦਮੀ ਪਾਰਟੀ ਨੇ ਵਾਅਦੇ ਪੂਰੇ ਕੀਤੇ ਸੀ, ਜਿਵੇਂ ਬਿਜਲੀ ਮਾਫ ਹੋਈ, ਤਰਤਾਲੀ ਹਜ਼ਾਰ ਨੌਕਰੀਆਂ ਮਿਲੀਆਂ, ਬਾਰਾਂ ਤੇਰਾਂ ਹਜ਼ਾਰ ਕੱਚੇ ਅਧਿਆਪਕ ਪੱਕੇ ਹੋਏ, ਇਸੇ ਤਰ੍ਹਾਂ ਹੀ ਸਕੂਲ ਆਫ ਐਮੀਨੈਂਸ, ਇਸ ਬਿਜਲੀ ਮਾਫ, ਜ਼ਿਮੀਂਦਾਰ ਭਰਾਵਾਂ ਨੂੰ ਜਿਹੜੀ ਦਿਨ ਨੂੰ ਬਿਜਲੀ ਆਉਣਾ ਪਹਿਲੀ ਸਰਕਾਰ ਦੀ ਦੇਣ ਹੈ। ਦੂਜੀ ਗੱਲ, ਅੱਜ ਜਿਹੜੀ ਰਾਮਗੜ੍ਹੀਆ ਭਾਈਚਾਰੇ ਦੀ ਬਹੁਤ ਵੱਡੀ ਜਿਹੜੀ ਦੇਣ ਹੈ, ਉਹ ਪੰਜਾਬ ਦੇ ਵਿੱਚ ਜੇ ਖੇਤੀ ਅੱਜ।
ਸਰਕਾਰ ਨਾਲ ਇਹਨਾਂ ਨੂੰ ਪਹਿਲਾਂ ਤਾਂ ਅਸੀਂ ਗਏ, ਤੁਹਾਨੂੰ ਦੱਸੇ ਪੀਐਫ ਡਿਪਾਰਟਮੈਂਟ ਦੇ ਉੱਤੇ ਉੱਤੇ ਸਾਨੂੰ ਕੋਈ ਰਾਹ ਨਹੀਂ ਦੇ ਰਹੇ ਸੀਗੇ। ਕਰੋਨਾ ਦਾ ਟਾਈਮ ਸੀਗਾ, ਬੜੀ ਮੁਸ਼ਕਲ ਸਥਿਤੀ ਵਿੱਚ ਅਸੀਂ ਗਏ ਉੱਥੇ। ਉੱਥੇ ਕਿਸੇ ਨੇ ਵੀ ਸਾਨੂੰ ਪਹਿਲਾਂ ਐਂਟਰ ਨਹੀਂ ਹੋਣ ਦਿੱਤਾ। ਕਹਿੰਦਾ ਤੁਹਾਡੇ ਕੋਲ ਕੀ ਪ੍ਰੂਫ ਆ ਵੀ ਤੁਹਾਡਾ ਅਰਿਹੰਤ ਦਾ, ਤੁਹਾਡੀ ਲਾਇਬ੍ਰੇਰੀ ਆਪਣੇ, ਤੁਸੀਂ ਸਾਨੂੰ ਪ੍ਰੂਫ ਦਿਓ ਵੀ ਹਾਂ ਤੁਹਾਡਾ ਇੱਥੇ ਪੀਐਫ ਆਇਆ ਹੋਇਆ। ਤੇ ਤੁਹਾਡੇ ਸਾਡੇ ਕੋਲ ਕੋਈ ਪ੍ਰੂਫ ਵੀ ਨਹੀਂ ਸੀਗਾ ਉਹਦਾ, ਚੈੱਕ ਵੀ ਨਹੀਂ ਸੀਗਾ, ਕੁਛ ਵੀ ਨਹੀਂ ਸੀ। ਫਿਰ ਅਸੀਂ ਕਿਸ ਤਰ੍ਹਾਂ ਮਤਲਬ ਉਹਦੀ ਫੋਟੋ ਸਟੇਟ ਲਈ ਉੱਥੋਂ ਚੰਡੀਗੜ੍ਹ ਤੋਂ। ਤੇ ਉਸ ਤੋਂ ਬਾਅਦ ਮੈਂ ਤਰਸੇਮ।
ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਰਾਜਵੰਤ ਸਿੰਘ ਭੁੱਲੀ ਜੀ, ਅਮਰਤ ਬਰਾੜ ਜੀ, ਸੋਮਾ ਜੀ ਐਮਸੀ ਤੇ ਤਰਸੇਮ ਕਲਸੀ ਜੀ, ਜਿਹੜੇ ਬੀਸੀ ਵਿੰਗ ਦੇ ਪ੍ਰਧਾਨ ਨੇ ਧੂਰੀ ਹਲਕੇ ਦੇ, ਤੇ ਸਮੂਹ ਸਾਧ ਸੰਗਤ ਜੀ ਸਾਰੇ ਦੂਰੋਂ ਨੇੜਿਓਂ ਚੱਲ ਕੇ ਆਏ, ਰਾਮਗੜ੍ਹੀਆ ਭਾਈਚਾਰੇ ਦੇ ਤੇ ਹੋਰ ਧੂਰੀ ਹਲਕੇ ਦੇ ਜਿੰਨੇ ਵੀ ਇੱਥੇ ਲੋਕ ਪਹੁੰਚੇ ਨੇ, ਫਤਿਹ ਦੀ ਸਾਂਝ ਪਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਭੁੱਲੀ ਜੀ ਹੁਣੇ ਤੁਹਾਨੂੰ ਦੱਸ ਕੇ ਗਏ ਆ ਵੀ ਜਿਹੜਾ ਧੂਰੀ ਹਲਕਾ, ਆਪਾਂ ਸਾਰੇ ਐਮਐਲਏ ਚੁਣਦੇ ਹਾਂ, ਵਿਧਾਨ ਸਭਾ ਦੀਆਂ ਵੋਟਾਂ ਪੈਂਦੀਆਂ ਨੇ, ਆਪਾਂ ਐਮਐਲਏ ਚੁਣਦੇ ਹਾਂ, ਐਮਐਲਏ ਤੋਂ ਅੱਗੇ ਮੁੱਖ ਮੰਤਰੀ ਬਣਨਾ। ਤਾਂ ਮੁੱਖ ਮੰਤਰੀ ਸਾਹਿਬ ਨੇ, ਕਿਉਂਕਿ ਅਜੇ ਸਰਕਾਰ ਬਣੀ ਨੂੰ ਦੋ ਸਾਲ ਹੋਏ ਆ, ਕਿਉਂਕਿ ਤੁਹਾਨੂੰ ਪਤਾ ਜਦੋਂ ਆਪਾਂ ਕੋਈ ਕਾਰਜ ਸ਼ੁਰੂ ਕਰਦੇ ਹਾਂ, ਸਰਕਾਰੀ ਕੰਮ ਸ਼ੁਰੂ ਕਰਦੇ ਹਾਂ, ਤਾਂ ਉਹਦੇ 'ਚ ਉਹਦਾ ਇੱਕ ਪ੍ਰੋਸੀਜਰ ਹੈ। ਜਿਵੇਂ ਹੁਣ ਆਪਾਂ ਜਿਵੇਂ ਭੁੱਲੀ ਸਾਹਿਬ ਨੇ ਦੱਸਿਆ ਵੀ ਆਪਾਂ ਜਿਹੜਾ ਕਨਾਲ ਹੈ ਇਹਨੂੰ ਕਵਰ ਕੀਤਾ, ਆਪਾਂ ਨਹਿਰ ਨੂੰ ਕਵਰ ਕੀਤਾ ਬੱਤੀ ਕਰੋੜ ਰੁਪਏ ਦੀ ਲਾਗਤ ਨਾਲ, ਤਾਂ ਉਹਦੇ ਵਾਸਤੇ ਛੇ ਅੱਠ ਮਹੀਨਿਆਂ ਦਾ ਪ੍ਰੋਸੀਜਰ ਸੀ।